ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦੀ ਹਾਂ ਤੇ ਮੈਂ ਬਹੁਤ-ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਹੈ ਇੱਕ ਗੁਰੂਆਂ ਵੱਲੋਂ ਬਸਾਈ ਹੋਈ ਨਗਰੀ ਹੈ ਤੇ ਇੱਥਾ ਮੈਨੂੰ ਇਸ ਪਵਿੱਤਰ ਸਥਾਨ 'ਤੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਹੈ ਆ ਮਾਨਯੋਗ ਸੀਐਮ ਸਰਦਾਰ ਮੈਂ ਬਹੁਤ ਸ਼ੁਕਰੀਆ ਕਰਨਾ ਚਾਹੁੰਦੀ ਹਾਂ ਕਿ ਪਹਿਲੀ ਵਾਰੀ ਇੱਕ ਲੇਡੀ ਅਫਸਰ ਨੂੰ ਅੰਮ੍ਰਿਤਸਰ ਜਿਲ੍ਹਾ ਸਾਂਭਣ ਨੂੰ ਮਿਲਿਆ ਹੈ ਤੇ ਮੈਂ ਪੰਦੇਵੀ ਨਾਲ ਆਪਣੀ ਡਿਊਟੀ ਨਿਭਾਵਾਂਗੀ ਮੈਂ ਸਾਰੇ ਨਾਗਰਿਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਅ ਮੈਂ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਆ ਮੇਰੀ ਟੀਮ ਪੂਰੀ ਇੱਥੇ ਹਾਜ਼ਰ ਰਹੇਗੀ ਤੁਸੀਂ ਮੇਰੇ ਨਾਲ ਸਿੱਧਾ رابطہ ਕਰ ਸਕਦੇ ਹੋ ਇਨਫੈਕਟ ਮੈਨੂੰ ਲੱਗਦਾ ਹੈ ਕਿ ਸਾਂਝੇਦਾਰੀ ਨਾਲ ਤੇ ਰਲ ਮਿਲ ਕੇ ਕੋਈ ਵੀ ਜੋ ਵੀ ਤੁਹਾਡੀ ਦਿੱਕਤਾਂ ਹੈਗੀਆਂ ਜਾਂ ਕੋਈ ਸੁਜੈਸ਼ਨਸ ਹੈਗੇ ਤੁਹਾਡੀ ਕੋਈ ਸੁਝਾਅ ਹੈਗੇ ਜਿਹੜੇ ਤੁਸੀਂ ਦੇਣਾ ਚਾਹੁੰਦੇ ਸਿੱਧੇ ਤੁਸੀਂ ਮੈਨੂੰ ਦੇ ਸਕਦੇ ਹੋ ਐਂਡ ਇਕੱਠੇ ਮਿਲ ਕੇ ਅਸੀਂ ਜਿਹੜਾ ਇਹ ਪਵਿੱਤਰ ਏਟਾਤੀ ਹੈਗੀ ਹੈ ਮਹਾਨ ਧਰਤੀ ਹੈਗੀ ਹੈ ਜਿੱਥੇ ਸੈਲਾਨੀ ਅੰਤਰਰਾਸ਼ਟਰੀ ਦੇਸ਼ਾਂ ਤੋਂ ਵੀ ਆਂਦੇ ਹੈਗੇ ਆ ਉਹਨੂੰ ਜੋ ਵੀ ਡਿਵੈਲਪਮੈਂਟ ਦੀ ਨੀਡਸ ਹੈਗੀਆਂ ਕੁਝ ਪ੍ਰਾਇਓਰਿਟੀਆਂ ਹੈਗੀਆਂ ਸਿਟੀਜ਼ਨ ਸਰਵਿਸਿਜ਼ ਖੱਜਲ ਖਵਾਰੀ ਦੇ ਬਿਨਾਂ ਮਿਲੇ ਅ ਇਨ ਚੀਜ਼ਾਂ ਤੇ ਮੈਂ ਫੋਕਸ ਕਰਾਂਗੀ ਤੇ ਜਿਸ ਤਰੀਕੇ ਨਾਲ ਮੈਨੂੰ ਇੱਕ ਮੌਕਾ ਮਿਲਿਆ ਹੈਗਾ ਹੈ ਬੀਇੰਗ ਅ ਲੇਡੀ ਆਈ ਹੈਵ ਅਟੇਨed ਥਿਸ ਆਨਰ ਬਟ ਇੰਨੀ ਸਾਲਾਂ ਬਾਅਦ ਇੱਕ ਲੇਡੀ ਨੂੰ ਮੌਕਾ ਮਿਲਿਆ ਹੈਗਾ ਮੈਂ ਇਹ ਚਾਹੁੰਨੀ ਹਾਂ ਕਿ ਇਸ ਦਿੱਲੀ ਦੇ ਵਿੱਚ ਐਦਾਂ ਦਾ ਇੱਕ ਮਾਹੌਲ ਹੋਵੇ ਜਿਹਦੇ ਵਿੱਚ ਜੋ ਵੀ ਨਾਗਰਿਕ ਦੀ ਆਪਣੀ ਇਸ ਆਪ ਨੂੰ ਨਾ ਦੀ ਬੈਸਟ ਕਪੇਬਿਲਿਟੀ ਬੈਸਟ ਕਪੈਸਿਟੀ ਹੈ ਉਹ ਇਸ ਉਸ ਤਰੀਕੇ ਦੀ ਜ਼ਿੰਦਗੀ ਐਕਸੈਸ ਕਰ ਪਾਵੇ ਤੇ ਉਹ ਮਾਹੌਲ ਪੈਦਾ ਕਰਨਾ ਉਹ ਸਾਡਾ ਕੰਮ ਹੈ ਤੇ ਉਹਨਾਂ ਦੇ ਸੁਪਨੇ ਪੂਰੇ ਕਰਨਾ ਉਹਨਾਂ ਦਾ ਕੰਮ ਹੈ ਲੇਕਿਨ ਸੁਪਨਿਆਂ ਨੂੰ ਐਕਸੈਸ ਕਰਨ ਲਈ ਜੋ ਪਾਵੇ ਐਜੂਕੇਸ਼ਨ ਹੈਗੀ ਹੈ ਸਕਿੱਲ ਡਿਵੈਲਪਮੈਂਟ ਹੈਗੀ ਹੈ ਹੈਲਥ ਕੇਅਰ ਹੈਗੀ ਹੈ ਇਹ ਚੀਜ਼ਾਂ ਸਾਡੀਆਂ ਪ੍ਰਾਇੋਰਟੀਜ਼ ਰਹਿਣਗੀਆਂ ਸੋ ਤੁਹਾਡੀ ਸ਼ੁਭਕਾਮਨਾਵਾਂ ਨਾਲ ਦੁਆਵਾਂ ਨਾਲ ਜਿਹੜੀ ਮੈਨੂੰ ਸੋਸ਼ਲ ਮੀਡੀਆ ਤੇ ਕਾਫੀ ਆਈਆਂ ਨੇ ਮੈਂ ਤੁਹਾਡੀ ਸੰਭਾਤੀ ਹੈਗੀ ਹੈ ਤੇ ਮੈਂ ਤੰਦੇਹੀ ਨਾਲ ਪੂਰੀ ਤੰਦੇਹੀ ਨਾਲ ਮਿਹਨਤ ਨਾਲ ਇੱਥੇ ਕੰਮ ਕਰਾਂਗੀ ਐਂਡ ਮੈਂ ਇਟ ਆਨਲੀ ਇਸ ਜਲਦੀ ਅਸੀਂ ਜਿਹੜਾ ਇੱਕ ਸੋਸ਼ਲ ਮੀਡੀਆ ਹੈਂਡਲ ਵੀ ਰਿਲੀਜ਼ ਕਰਾਂਗੇ ਬਟ ਮੈਂ ਐਕਚੁਅਲੀ ਸਿਟੀਜ਼ਨਸ ਤੋਂ ਸੁਣਨਾ ਚਾਹੁੰਦੀ ਕਿ ਉਹਨਾਂ ਦੀ ਕੀ ਪ੍ਰਾਇੋਰਟੀਜ਼ ਨੇ ਉਸ ਤਰੀਕੇ ਨਾਲ ਅੱਗੇ ਕੰਮ ਕਰਾਂਗੀ ਜੀ ਜੀ ਜਿੱਦਾਂ ਸੀਐਮ ਸਰ ਦੇ ਦਿਸ਼ਾ ਨਿਰਦੇਸ਼ ਹੈਗੇ ਹਨ ਹਰ ਥਰਸਡੇ ਨੂੰ ਜਿਹੜਾ ਹੈਗਾ ਸਾਰੇ ਡੀਸੀਸ ਨੂੰ ਦਫ਼ਤਰ ਦੇ ਵਿੱਚ ਬੈਠ ਕੇ ਗੱਲ ਸੁਣੀ ਹੁੰਦੀ ਹੈਗੀ ਤੇ ਟਿਊਜ਼ਡੇ ਤੇ ਫ੍ਰਾਈਡੇ ਸਰਕਾਰ ਆਪ ਤੇ ਦੁਆਦ ਦੇ ਜਿਹੜੇ ਕੈਂਪਸ ਹੈਗੇ ਹਨ ਉਹ ਲੋਕਾਂ ਦੇ ਘਰਾਂ 'ਚ ਜਾ ਕੇ ਲੱਗਦੇ ਨੇ ਉਹਨਾਂ ਦੇ ਵਿਲੇजेस ਦੇ ਵਿੱਚ ਉਹਨਾਂ ਦੀ વોર્ਡਸ ਦੇ ਵਿੱਚ ਜਿਹੜੇ ਕੈਂਪਸ ਲੱਗਦੇ ਨੇ ਉੱਥੇ ਅਸੀਂ ਪਹੁੰਚ ਕਰਾਂਗੇ ਤੇ ਬਾਕੀ ਮੈਂ ਹਮੇਸ਼ਾ 24 ਘੰਟੇ ਮੈਂ ਤੇ ਮੇਰੀ ਟੀਮ ਤੁਹਾਡੇ ਲਈ ਹਾਜ਼ਰ ਹੈਗੀ ਐ ਮੈਂ ਜਿਸ ਤਰੀਕੇ ਨਾਲ ਕਿਹਾ ਕਿ ਹੋ ਸਕਦਾ ਕੋਈ ਬਹੁਤ ਦੂਰ ਬੈਠਾ ਹੋਵੇ ਕੋਈ ਲਾਈਵ ਮੈਨੂੰ ਕੁਝ ਪੇਜਣਾ ਚਾਹੁੰਦਾ ਹੋਵੇ ਤਾਂ ਤੁਸੀਂ ਮੈਨੂੰ ਮੇਰੇ ਸੋਸ਼ਲ ਮੀਡੀਆ ਹੈਂਡਲਸ ਤੇ ਵੀ ਰੀਚ ਆਊਟ ਕਰ ਸਕਦੇ ਹੋ WhatsApp ਰਾਹੀਂ ਵੀ ਰੀਚ ਆਊਟ ਕਰ ਸਕਦੇ ਹੋ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਲਦ ਜਲ ਜੋ ਵੀ ਸਿਚੁਏਸ਼ਨ ਫੀਡਬੈਕ ਸਾਨੂੰ ਮਿਲਦਾ ਹੈ ਕਿਸੇ ਦੀ ਕੋਈ ਸ਼ਿਕਾਇਤ ਹੈ ਕੋਈ ਉਹਨਾਂ ਦੇ ਕੰਪਲੇਨਟ ਹੈਗੇ ਤੁਹਾਨੂੰ ਪਤਾ ਹੀ ਹੈ ਕਿ ਸੀਐਮ ਵਿੰਡੋ ਵੀ ਐਸੇ ਸੈਟਅਪ ਹੋਈ ਹੋਣੀ ਹੈ ਜਿਸ ਤਰੀਕੇ ਨਾਲ ਹਰ ਜ਼ਿਲ੍ਹੇ ਦੇ ਵਿੱਚ ਸੀਐਮ ਵਿੰਡੋ ਸੈਟਅਪ ਹੋਈ ਹੋਈ ਹੈ ਤਾਂ ਤੁਸੀਂ ਸਿੱਧਾ ਰਾਤਾਂ ਸੀਐਮ ਸਾਹਿਬ ਨਾਲ ਵੀ ਕਰ ਪਾ ਰਹੇ ਹੋ ਸੋ ਮੈਨੂੰ ਲੱਗਦਾ ਕਿ ਐਕਸੈਸਿਬਿਲਟੀ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਮਹਿਸੂਸ ਨਹੀਂ ਹੋਊਗੀ ਇਹ ਮੇਰਾ ਵਾਦਾ ਹੈ ਤੇ ਆਈ ਥਿੰਕ ਇਕੱਠੇ ਮਿਲ ਕੇ ਅਸੀਂ ਬਹੁਤ ਦੂਰ ਤੱਕ ਆਲਰੇਡੀ ਜਿਹੜਾ ਅੰਤਰਰਾਸ਼ਟਰੀ ਮੈਪ ਤੇ ਅਮ੍ਰਿਤਸਰ ਆਇਆ ਹੋਇਆ ਹੈ ਉਹਨੂੰ ਇੱਕ ਰੰਗਲਾ ਪੰਜਾਬ ਦੇ ਮਾਡਲ ਦੇ ਵਿੱਚ ਲੈ ਕੇ ਆ ਸਕਦੇ ਆ ਜੀ